ਹਾਂਜੀ, welcome ਹੋ ਗਿਆ ਜੀ ਆਇਆਂ ਨੂੰ ਜੀ ਤੁਹਾਡਾ। ਤੇ ਹੁਣ ਹੋ ਗਈ ਸ਼ਾਮ ਤੇ ਚੱਲੇ ਆ ਘਰ ਨੂੰ। ਇੰਜਣ ਜੋੜ ਰੱਖਿਆ ਇੱਧਰ। ਤੇ ਕਣਕਾਂ ਦਾ ਦੱਸੋ ਕੀ ਹਾਲ ਚਾਲ? ਆਪਣੇ ਕੰਨੀ ਵਾਢੀ ਸਟਾਰਟ ਹੋ ਗਈ ਅੱਜ। ਦੋ ਚਾਰ ਘਰਾਂ ਦੇ ਲੱਗ ਗਈ ਕੰਬਾਈਨ। ਉਹ ਤੇ ਦੀਵਾ ਲਾਤਾ ਸੀ ਤੇਰੇ ਯਾਰ ਨੇ ਬਈ ਚਾਚਾ।
ਤੇ
ਉਹ ਜੰਡ ਜਾਣੀ ਉੱਥੇ ਉਹਨਾਂ ਦੇ
ਪਾਇਆ ਕਣਕਾਂ ਬਚਾਉਣ।
ਲਾੜ। ਰਾਜੂ ਬਾਜ ਮਾਰ ਕੇ ਕਹਿੰਦਾ ਬੰਦ ਕਰੋ ਉਹਨੂੰ। ਜਿਹੜਾ ਲਾਉਣਾ ਤਾਂ ਭਾਵੇਂ ਉਹ ਅੰਦਰ ਲਾ ਲਓ
ਹਾਂ, ਚੱਲ ਦਸ ਮਿੰਟ ਬਹਿ ਜਾਓ ਬਾਹਰ।
ਜਾਂ ਕੋਲੇ ਬਹਿ ਕੇ ਲਾਹੋ ਕਰ ਲਓ। ਹਾਂ, ਉਹ ਆ ਉਹਨਾਂ ਕੁ ਪਾ ਦੇਵੇ, ਦਸ ਕੁ ਮਿੰਟ ਚੱਲ ਜੀ।
ਹਾਂ ਹਾਂ ਹਾਂ।
ਹੈਂ, ਬਰੂਦ ਬਣਿਆ ਪਿਆ ਸਾਰਾ ਹੁਣ, ਐਵੇਂ ਨੁਕਸਾਨ ਖਾਓਗੇ। ਕਣਕਾਂ ਲੱਗੇ ਵੱਢਣ ਕਿ ਨਹੀਂ, ਦੱਸਿਓ ਕਰਾਂ ਕਮੈਂਟ ਕਰਕੇ। ਤੇ ਕਣਕਾਂ ਪੂਰੀਆਂ ਬਣ ਚੁੱਕੀਆਂ ਵਾ, ਦੋ ਚਾਰ ਦਿਨਾਂ ਚ ਵਾਢੀ ਸਟਾਰਟ ਹੋ ਜੂ ਪੂਰੇ ਜ਼ੋਰਾਂ ਤੇ। ਡਾਵੇਂ ਡਾਵੇਂ ਘਰ ਜਿਹੜੇ ਕਾਲੇ ਉਹ।
ਹੂੰ। ਫਿਰ ਤਾਂ ਪਾਣੀ ਦੀਆਂ ਹੋ ਗਈਆਂ ਗੜਗੜੀਆਂ।
ਹਾਂ
ਡਿੱਗੀ ਹੋਗੀ ਬਣੀ ਨਿਗਾਹ ਮਾਰ ਕੇ ਦੇਖ ਲਈ ਤੂੰ। ਹਰ ਗੰਢ ਹੋਊਗੀ ਝੱਲ ਗਈ ਨਿਗਾਹ।
ਹਾਂ। ਤੇ ਇਹਦੀ ਸਵਾਰੀ ਕਿਹਨੇ ਕਿਹਨੇ ਕੀਤੀ ਹੈ, ਜਰੂਰ ਦੱਸਿਓ। ਕੰਮ ਮੋਟਰਸਾਈਕਲ ਵਾਲੀਆਂ ਰੇਹੜੀਆਂ ਚੱਲ ਪਈਆਂ। ਇਹਨਾਂ ਨੂੰ ਟਰਾਂਸਫਾਰਮ ਵਗੈਰਾ ਕੋਲੋਂ ਕਣਕਾਂ ਕੁਣਕਾਂ ਵੱਢ ਕੇ ਰੱਖੋ ਸਾਰੀਆਂ, ਸੁੱਚਾਂ ਸਾਚਾਂ ਕੱਟ ਕੇ ਰੱਖੋ।
ਮੌਸਮ ਕਿਵੇਂ ਆ ਤੁਹਾਡੇ ਵੱਲ, ਜ਼ਰੂਰ ਦੱਸਿਓ। ਆਪਣੇ ਦਾ ਅੱਜ ਦਾ ਸਾਫ਼ ਹੋ ਗਿਆ ਹੈ ਨਾ, ਅੱਜ ਤਾਂ ਕਿਹਨਾਂ ਸਾਫ਼ ਕਰ ਗਿਆ। ਬਾਕੀ ਤੜਕੇ ਨੂੰ ਦੇਖੋ।
ਤੜਕੇ ਤਾਂ ਸੀ ਬਾਈ।
ਹਾਂ, ਕਿੱਥੋਂ ਕਿੱਥੋਂ ਦੇਖ ਰਹੇ ਹੋ ਲਾਈਵ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕਣਕਾਂ ਵੱਢਣ ਲੱਗ ਗਏ, ਇੱਕ ਹਜੇ ਹੈਗੀ ਕਸਰ, ਆਪਣੇ ਸਟਾਰਟ ਹੋ ਗਈ ਵਾਢੀ। ਹੈਲੋ ਬਾਈ ਜੀ, ਹੈਲੋ, ਕੀ ਹਾਲ ਚਾਲ ਹੈ ਜੀ? ਮਨਿੰਦਰ ਗੇਮਿੰਗ ਜੀ ਆਇਆਂ ਨੂੰ ਤੁਹਾਡਾ ਜੀ। ਕਿਹੜਾ ਏਰੀਆ ਆਪਣਾ ਦੱਸਿਓ ਜੀ ਕਮੈਂਟ ਕਰਕੇ। ਕਿਵੇਂ ਆ ਫਸਲਵਾੜੀ, ਚੰਗੀ ਖੜੀ ਆ? ਬਰਨਾਲਾ, ਠੀਕ ਹੈ ਜੀ। ਆਪਣਾ ਬਠਿੰਡਾ ਵੀਰੇ। ਦੱਸੋ ਕੀ ਸੇਵਾ ਕਰੀਏ? ਇਸ ਟਾਈਮ ਘਰੇ ਜਾ ਰਹੇ ਹਾਂ ਖੇਤੋਂ। ਅੱਜ ਮੱਕੀ ਮੁੱਕੀ ਬੀਜਦੇ ਸੀਗੇ, ਹਰਾ ਚਾਰਾ, ਤੇ ਕੱਲ੍ਹ ਨੂੰ ਵੱਢਾਂਗੇ ਆਸਾ ਪਾਸਾ ਕਣਕਾਂ ਦਾ। ਆਹ ਬੈਲ ਗੱਡੀ ਦੱਸੋ ਕਿਹਦੇ ਕਿਹਦੇ ਕੋਲ ਬਲਦ ਗੱਡੀ ਇਹਨੂੰ ਕਹਿ ਦਿੰਦੇ ਆ। ਮੋਨੀਟਰ ਮਨੋਜ, ਮੈਂ ਸਮਝ ਨਹੀਂ ਲੱਗੀ ਬਾਈ, ਕੀ ਗੱਲ, ਸੰਦੇਸ਼ ਵਾਪਸ ਲੈ ਰਹੇ ਹੋ?
Welcome ਹੋ ਗਿਆ ਜੀ। ਅੱਛਾ, ਤੁਹਾਡਾ ਚੈਨਲ ਹੈ, ਠੀਕ ਹੈ ਜੀ, ਠੀਕ ਹੈ। ਕਾਹਦੀਆਂ ਵੀਡੀਓ ਪਾਉਣੇ ਹੁੰਦੇ ਜੀ? ਸਾਡਾ ਤਾਂ ਵਾਚ ਟਾਈਮ ਪੂਰਾ ਨਹੀਂ ਹੋਇਆ, ਤਾਂ ਹੀ ਲਾਈਵ ਹੋ ਜਾਂਦਾ ਮੈਂ ਥੋੜ੍ਹਾ ਜਿਹਾ। ਵਾਚ ਟਾਈਮ ਰਹਿ ਗਿਆ ਹਜ਼ਾਰ ਘੰਟਾ, ਤਿੰਨ ਹਜ਼ਾਰ ਘੰਟਾ ਹੋ ਗਿਆ ਪੂਰਾ, ਹਜ਼ਾਰ ਘੰਟਾ ਰਹਿ ਗਿਆ। ਫੋਲੋਅਰ ਠੀਕ ਹੈ, ਫੋਲੋਅਰ ਹੋ ਗਏ ਵਧੀਆ। ਅਤੇ ਦੂਆ ਕਣਕਾਂ ਕੁਣਕਾਂ ਦਾ ਕੰਮ ਚੱਲ ਪਊਗਾ, ਫਿਰ ਉਹਦੇ ਕਣਕਾਂ ਦੀ ਪਾਇਆ ਕਰਾਂਗੇ ਵੀਡੀਓ। ਅੱਛਾ ਠੀਕ ਹੈ, ਗੇਮ, ਓਕੇ ਜੀ, ਓਕੇ, ਠੀਕ ਆ, ਵਧੀਆ ਜੀ। ਗੇਮ ਵਾਲਾ ਵੀ ਬੱਚੇ ਬਹੁਤ ਦਿੰਦੇ ਆ ਗੇਮਿੰਗ ਵਾਲੇ ਨੂੰ। ਵਾਚ ਟਾਈਮ ਕਿੰਨਾ ਹੋ ਗਿਆ ਦੱਸੋ ਮਾੜਾ ਜਿਹਾ, ਫਿਰ ਦੇਖ ਲੈਂਦੇ ਹਾਂ। ਵਾਚ ਟਾਈਮ ਮਿਹਨਤ ਕਰਨੀ ਪੈਂਦੀ ਹੈ ਯਾਰ, ਵੀਡੀਓ ਵੀਡੀਓ ਵਗੈਰਾ ਜ਼ਿਆਦਾ ਲਾਈਵ ਕਰਨਾ ਪੈਂਦਾ। ਮੇਰਾ ਲਾਈਵ ਨੇ ਖਿੱਚਤਾ, ਮੇਰਾ ਵੀ ਹੋਇਆ ਨਹੀਂ ਰਿਹਾ ਸੀ ਪੂਰਾ। ਲਾਈਵ ਲੂਵ ਕਰਦੇ ਰਹੇ ਤਾਂ ਕਰਕੇ ਹਜ਼ਾਰ ਘੰਟਾ ਰਹਿ ਗਿਆ। ਸਬਸਕ੍ਰਾਈਬਰ ਕਿੰਨੇ ਹੋ ਗਏ ਜੀ? ਲਾਈਵ ਹੋ ਜਾ ਕਰੋ, ਗੇਮ ਚਲਾਉਣੇ ਜੇ ਗੇਮ 'ਤੇ ਲਾਈਵ ਹੋ ਜਾਂਦੀ ਹੈ। ਲਾਈਵ ਗੇਮ 'ਤੇ ਜਾਂ ਛੇਤੀ ਹੋ ਜਾਂਦਾ ਵਾਚ ਟਾਈਮ। ਅਤੇ ਮੈਂ ਲਾਈਵ ਤੋਂ ਬਾਅਦ ਦੇਖਦਾ ਤੁਹਾਡਾ ਚੈਨਲ ਕਿਹੜਾ, ਕਿਹੋ ਜਿਹੀ ਵੀਡੀਓ ਪਾਉਣੇ, ਫਿਰ ਤੁਹਾਨੂੰ ਦੱਸਦਾ ਕਿਵੇਂ ਲਾਈਵ ਹੋਣਾ। ਲਾਈਵ ਹੋਣ ਦਾ ਤਰੀਕਾ ਦੱਸ ਦਿਆਂਗੇ ਆਪਾਂ, ਕੋਈ ਚੱਕਰ ਨਹੀਂ।
ਲੀੜੇ ਸਾਰਾ
ਥੋੜਾ ਜਿਹਾ ਥੋੜਾ ਜਿਹਾ ਰਹਿ ਗਿਆ।
ਤੇ ਸ਼ਾਰਟ ਵਗੈਰਾ ਪਾਇਆ ਕਰੋ, ਸ਼ਾਰਟ ਇੱਕ ਅੱਧਾ ਵਾਇਰਲ ਹੋ ਗਿਆ, ਉਹਦੇ ਨਾਲ ਹੀ ਫੋਲੋਅਰ ਹੋ ਜਾਣ। ਕਿੰਨੇ ਹੋ ਹੋ ਗਏ ਸਬਸਕ੍ਰਾਈਬਰ ਤੁਹਾਡੇ?
ਉਹ ਵੀ ਬਾਹਰ ਗਈ।
ਹਾਂ, ਬੱਲੀ ਦੇ ਦਾਲੇ ਜਿਹਾ ਕਰੀ ਜਾਂਦਾ।
ਏਕੜ ਏਕੜ ਮਾਰਦਾ ਏਕੜ ਏਕੜ ਦੀ ਹੋ ਗਈ।
ਹਾਂ
ਅੱਖਾਂ ਵਿੱਚ ਬੱਲੀ ਭਾਲੀ ਹੈ।
ਹਾਂ, ਕਿਵੇਂ ਤਾਊ, ਕੀ ਆਂਦੀ ਹੈ ਕਣਕ?
ਦਾਣੇ ਗਏ
ਅੱਛਾ, ਇਹ ਲਊਗੀ ਦੋ ਚਾਰ ਦਿਨ ਨਾ।
ਪੱਕੜੀਆਂ ਪਈਆਂ ਬਣੀਆਂ ਨਾਲੇ।
ਹਾਂ, ਆ ਦੋ ਦਿਨ ਠੰਡੇ ਜਿਹੇ ਲਾ ਗਿਆ ਨਾ, ਇਹਦੇ ਨਾਲ ਹੋ ਗਿਆ। ਆ ਠੰਡਾ ਜਿਹਾ ਲਾ ਗਿਆ ਨਾ, ਦੋ ਦਿਨ ਰੋਕ ਗਿਆ ਕੰਮ ਜਿਹਾ। ਕੋਈ ਨਹੀਂ, ਹੋ ਜਾਣਗੇ। ਸ਼ਾਰਟ ਪਾ ਦਿਆ ਕਰੋ, ਸ਼ਾਰਟ ਵੱਧ ਤੋਂ ਵੱਧ ਪਾਈ ਚੱਲੋ। ਸ਼ਾਰਟ ਖਿੱਚ, ਇੱਕ ਅੱਧਾ ਸ਼ਾਰਟ ਚੱਲ ਗਿਆ, ਉਹਦੇ ਨਾਲ ਹੋ ਜਾਊਗਾ ਕੰਮ। ਹੁਣ ਤਿੰਨ ਹਜ਼ਾਰ ਚਾਹੀਦੇ ਹੋਣਗੇ ਮੈਨੂੰ ਲੱਗਦਾ ਹਨਾ, ਤਿੰਨ ਹਜ਼ਾਰ ਘੰਟਾ ਚਾਹੀਦਾ, ਹਜ਼ਾਰ ਸਬਸਕ੍ਰਾਈਬਰ ਹਨਾ। ਮੈਨੂੰ ਚਾਹੀਦਾ ਸੀਗਾ ਚਾਰ ਹਜ਼ਾਰ ਘੰਟਾ, ਮੇਰਾ ਤਿੰਨ ਹਜ਼ਾਰ ਘੰਟਾ ਹੋ ਗਿਆ, ਹਜ਼ਾਰ ਘੰਟਾ ਰਹਿ ਗਿਆ। ਹਜ਼ਾਰ ਹੁਣ ਲਾਈਵ ਤੇ ਦੋ ਦਿਨ ਦੇ ਘੱਟ ਆ ਰਹੇ ਬੰਦੇ, ਪਹਿਲਾਂ ਸੌ ਸੌ ਦੋ ਸੌ ਬੰਦਾ ਆ ਜਾਂਦਾ ਸੀਗਾ ਲਾਈਵ ਤੇ। ਉਹਦੇ ਨਾਲ ਘੱਟੋ ਘੱਟ ਬਾਰਾਂ ਘੰਟੇ ਪੰਦਰਾਂ ਘੰਟੇ ਇੱਕ ਵਾਰੀ ਖਿੱਚੇ ਜਾਂਦੇ ਸੀ। ਇੱਕ ਦਿਨ 'ਚ ਪੰਦਰਾਂ ਘੰਟੇ ਦਸ ਘੰਟੇ ਇਸ ਰੋਡ ਕੰਪਲੀਟ ਹੋ ਜਾਂਦੇ ਸੀ। ਲਓ ਵੀ ਮਿੱਤਰੋ, ਇੱਧਰ ਵੱਢੀਆਂ ਹੋਈਆਂ ਕਣਕਾਂ, ਸਟਾਰਟ ਹੋ ਗਈ ਵਾਢੀ। ਹਾਂਜੀ ਹਾਂਜੀ, ਖੜ ਜਾਓ ਜੀ, ਲਾ ਤੇ ਗੱਡੀ ਦੇ ਬ੍ਰੇਕ। ਚਲੋ ਜੀ, ਕਿਹੜੀ ਮੱਸਿਆ ਨਵਾ ਲਿਆ,
ਕਹਿੰਦਾ ਹੁੰਦਾ ਕਹਿ ਕੇ ਨਾ ਆਇਆ।
ਨਹਾ ਕੇ ਆਏ ਹੋਣਗੇ, ਆਥਣ ਦਾ ਟਾਈਮ ਹੁਣ ਤਾਂ। ਖਿੱਚੋ ਮਾੜਾ ਜਿਹਾ।
ਹੋ ਜੂ ਹੋ ਜੂ ਬਾਈ ਲਾਈਵ, ਬਾਹਲਾ ਟਾਈਮ ਹੋਏ ਰਿਹਾ ਕਰੋ, ਬੇਸ਼ਰਮ ਜੇ ਹੋ ਕੇ ਆਪੇ ਆਉਣ ਲੱਗ ਜਾਂਦੇ ਆ। ਮੈਂ ਗੇਮ ਚੰਗੀ ਜਿਹੀ ਗੇਮ ਲਾ ਲਈ ਕੋਈ ਜਿਹਦੇ ਕਾਪੀਰਾਈਟ ਨਹੀਂ ਆਉਂਦਾ। ਤੁਹਾਡੇ ਪਹਿਲਾਂ ਮੈਂ ਉਹ ਦੇਣਾ ਵੀਡੀਓ ਕਿਹੋ ਜਿਹੀਆਂ, ਫਿਰ ਉਹੀ ਵੀਡੀਓ ਲਾ ਕੇ ਆ ਜਾਂਦਾ। ਚੈਨਲ ਦਾ ਨਾਂ ਹੀ ਗੇਮਿੰਗ 'ਤੇ ਰੱਖਿਆ ਹੋਵੇ ਨਾ, ਫਿਰ ਆਪਾਂ ਗੇਮ ਖੇਡ ਸਕਦੇ ਹਾਂ। ਗੇਮਿੰਗ ਵਾਲੇ ਚੈਨਲ ਦੇਖੋ, ਕਈ ਵਾਰ ਲਾਈਵ ਖੇਡੀ ਜਾਂਦੇ ਨੇ ਗੇਮ, ਉਸ ਹਿਸਾਬ ਨਾਲ ਗੇਮ ਖੇਡਿਆ ਕਰੋ, ਫਿਰ ਆਉਣ ਲੱਗ ਜਾਂਦੇ ਆ। ਤੇ ਇੱਧਰ ਵੱਢੀ ਪਈ ਹੈ ਸਰ੍ਹੋਂ ਤੇ ਪਲੋਂ, ਪਲੋਂ ਦੇ ਢੇਰ ਲਾਏ ਪਿਆ, ਕਹਿੰਦੇ ਨਾ ਕੋਪਾ, ਇਹ ਹੁੰਦਾ ਪਲੋਂ ਦਾ ਕੋਪਾ, ਜਦੋਂ ਹਿੱਲਿਆ ਨਹੀਂ ਜਾਂਦਾ। ਖਿੱਚੀ ਮਾੜਾ ਇੱਧਰ ਨੂੰ। ਆ ਜਾਂਦੇ ਆ ਪਲੋਂ ਦੇ ਕੁੱਪ। ਕਰਤਾ ਸੀ ਕੰਮ, ਕਰਤੇ ਸੀ ਵਿਹਲੇ ਅੱਜ, ਨਿਬੇੜਤਾ ਸੀ ਕੰਮ ਅੱਜ। ਹੁਣ ਕਰੀ ਜਾਂਦੀ ਸਾਰੇ ਮੱਚ ਗਈ।
ਅੱਜ ਕੱਲ ਗਿੱਲੇ ਨੂੰ ਪੈ ਜਾਂਦੇ ਆ ਪਰ ਅੱਜ ਕੱਲ
ਇਹ ਆ ਗਈ ਬੇਰੀ, ਪੁਰਾਤਨ ਬੇਰੀ। ਨਿੱਕੇ ਨਿੱਕੇ ਹੁੰਦੇ ਬਹੁਤ ਬੇਰ ਖਾਧੇ ਤੋਂ, ਛੋਟੇ ਛੋਟੇ ਹੁੰਦੇ ਸੀ। ਚਾਲੀ ਪੰਤਾਲੀ ਸਾਲ ਹੋ ਗਈ ਉਮਰ ਤੇ ਅੱਜ ਬੇਰੀ ਐਡੀ ਹੋ ਗਈ ਇਹ। ਤੇ ਨਿੰਮ ਐਤਕੀ ਬਹੁਤ ਘੱਟ ਫੁੱਟਿਆ ਆ ਵੀ, ਮੈਨੂੰ ਲੱਗਦਾ ਸੁੱਕਿਆ ਖੜਾ। ਵਾਕਈ ਨਿੰਮਾਂ ਨੂੰ ਕੋਰਾ ਮਾਰ ਗਿਆ ਨਾ।
ਇਹਨੂੰ ਪੂਰਾ ਮਾਰ ਗਿਆ।
ਸਹੀ ਗੱਲ ਆ, ਨਿੰਮ ਪਹਿਲਾਂ ਕੱਟਦੇ ਹਨਾ, ਐਤਕੀ ਕੋਰਾ ਵੱਧ ਪਿਆ ਤੇ ਨਿੰਮ ਫੂਕ ਤੇ ਕੋਰੇ ਨੇ। ਇੱਧਰ ਮੂੰਗੀ ਦੀ ਬਿਜਾਈ ਹੋ ਚੁੱਕੀ ਆ। ਹਾਂਜੀ, ਜੀ ਆਇਆਂ ਨੂੰ, welcome ਹੋ ਗਿਆ ਜੀ ਸਾਰਿਆਂ ਦਾ ਸ਼ਾਮ ਵਾਲੇ ਲਾਈਵ 'ਚ। ਇਸ ਟਾਈਮ ਅਸੀਂ ਚੱਲ ਰਹੇ ਹਾਂ ਘਰਾਂ ਨੂੰ। ਆਹ ਰੇਹੜੀਆਂ ਨੇ ਇਹਨਾਂ ਦੀ ਕਦਰ ਮਾਰਤੀ ਬਲਦਾਂ ਦੀ, ਮੋਟਰਸਾਈਕਲ ਰੇਹੜੀਆਂ ਬਣਾ ਲਈਆਂ ਸਾਰਿਆਂ ਨੇ ਨਾ।
ਬਹੁਤ ਟਾਈਮ ਤਿੰਨ ਹਜ਼ਾਰ ਹੈ ਭਾਈ, ਆਪ ਐਂਡ ਪਲੇ ਕਰ ਦੋ। ਮੌਂਟਸੂਰੀ ਕੀ ਮਤਲਬ ਸਮਝ ਨਹੀਂ ਲੱਗੀ ਯਾਰ ਮੈਨੂੰ ਵੀਰੇ। ਜੇ ਪੰਜਾਬੀ 'ਚ ਲਿਖਦੇ ਤਾਂ ਬੜੀ ਚੰਗੀ ਗੱਲ ਆ ਯਾਰ, ਅੰਗਰੇਜ਼ੀ ਨਾ ਘੱਟ ਆਉਂਦੀ ਆ। ਤਿੰਨ ਹਜ਼ਾਰ ਤੇ ਹੁੰਦਾ ਹੀ ਨਹੀਂ, ਚਾਰ ਹਜ਼ਾਰ ਚਾਰ ਹਜ਼ਾਰ ਮੰਗੀ ਜਾਂਦਾ। ਤਿੰਨ ਹਜ਼ਾਰ ਮੇਰਾ ਸੈਂਤੀ ਹੋ ਗਿਆ। ਪੰਜਾਬੀ 'ਚ ਟਾਈਪ ਕਰ ਦਿਓ ਜੇ ਪੰਜਾਬੀ ਆਉਂਦੀ ਤਾਂ ਥੋੜ੍ਹਾ ਜਿਹਾ ਪਤਾ ਲੱਗ ਜੂ ਯਾਰ। ਐਨਕਾਂ ਲਾ ਲਾ, ਹੱਥ ਨਾਲ ਮੱਛਰ ਰੁਕਦਾ।
ਇੱਧਰ ਹੋ ਜਾ।
ਸ਼ਾਇਰੀ,
ਇਹ ਡਰਦਾ
ਸ਼ੇਅਰ ਸ਼ੇਅਰ ਬੋਲ ਰਹੇ, ਸ਼ੇਅਰ
ਹਟ ਉਰੇ ਹਟ।
ਸ਼ੇਅਰ ਕਰ ਦਿਆਂਗੇ ਬਾਈ। ਐਸ ਮੇਰਾ ਹਜੇ ਆਪਣਾ ਚੈਨਲ ਨਹੀਂ ਨਾ ਹੋਇਆ, ਨਹੀਂ ਤਾਂ ਸ਼ੇਅਰ ਕਰ ਦੇ।
ਚੱਲ।
ਮਸ਼ਹੂਰੀ, ਅੱਛਾ ਮਸ਼ਹੂਰੀ ਲਿਖਿਆ ਜੀ, ਠੀਕ ਹੈ, ਓਕੇ। ਮਸ਼ਹੂਰੀ ਵੀ ਕਰ ਦਿਆਂਗੇ ਵੀਰੇ, ਆਪਣਾ ਚੈਨਲ ਹੋ ਜਾਣ ਦੇ ਕਿਹੜਾ ਮੋਨੀਟਾਈਜ਼, ਫਿਰ ਮਸ਼ਹੂਰੀ ਕਰਨ ਤੇ ਹੀ ਆਪਾਂ। ਇਹੀ ਲਿਖਿਆ ਸੀਗਾ ਜਾਂ ਕੁਝ ਹੋਰ ਲਿਖਿਆ ਸੀਗਾ ਵੀ ਮਸ਼ਹੂਰੀ ਕਰ ਦਿਓ? ਹੋਰ ਕਿਆ ਦਊ,
ਤੇ ਆਹੀ ਬੰਦਾ ਜਿਹੜਾ ਟਿਕਿਆ ਪਿਆ ਸੀ।
ਮੋਨੀਟਰ ਬਣਾ ਦੇਂਗੇ ਭਾਈ। ਹਜੇ ਮੈਂ ਲੈਪਟਾਪ ਤੇ ਜਾ ਕੇ ਕਰੂੰਗਾ, ਮੈਨੂੰ ਹਿਸਾਬ ਜਿਹਾ ਨਹੀਂ ਹੈਗਾ ਇਹਦੇ ਬਣਾਉਣ ਦਾ। ਮੋਨੀਟਰ ਬਣਾ ਦਿਆਂਗੇ।
ਤੇ ਕਾੜੀ ਬਣਾ ਕੇ ਜਾ ਪਰ ਰੇਤਾ ਹੀ ਪਈ ਹੈ।
ਉਹਦੇ ਨਾਲ ਮੈਨੂੰ ਕੀ ਬੈਨੀਫਿਟ ਹੋਊਗਾ ਤੁਹਾਨੂੰ ਮੋਨੀਟਰ ਬਣਾਉਣ ਨਾਲ? ਤੁਹਾਡਾ ਚੈਨਲ ਮੈਂ ਚੈੱਕ ਕਰਦਾ, ਮੈਂ ਇਹਨੂੰ ਲਾਈਵ ਕਰ ਬੰਦ ਕਰਕੇ ਫਿਰ ਚੈੱਕ ਕਰੂੰਗਾ।
ਚੱਲ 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 ਵੀ ਭਗਤਾ ਚੱਲ।
Bilal Shah official zero zero seven, hello hello ਜੀ, ਕੀ ਹਾਲ ਚਾਲ ਹੈ ਜੀ? ਲਹਿੰਦੇ ਪੰਜਾਬ ਤੋਂ ਤੇ ਚੜ੍ਹਦੇ ਪੰਜਾਬ ਤੋਂ?
ਹਾਂਜੀ, ਸਾਰਿਆਂ ਦਾ welcome ਹੋ ਗਿਆ ਜੀ। ਤੇ ਸ਼ਾਮਾਂ ਪੈ ਚੁੱਕੀਆਂ ਤੇ ਹੁਣ ਘਰਾਂ ਨੂੰ ਪਰਤ ਰਹੇ ਆ ਖੇਤਾਂ ਤੋਂ। ਅੱਜ ਬੀਜਦੇ ਸੀ ਮੱਕੀ ਤੇ ਆ ਜਾਂਦੀ ਹੈ ਮਿਰਜੇ ਦੀ ਬੱਕੀ। ਹਾਂਜੀ, ਆਪਾਂ ਪੰਜਾਬ ਤੋਂ ਬਠਿੰਡਾ ਜੀ, ਬਠਿੰਡਾ ਜ਼ਿਲ੍ਹੇ ਤੋਂ ਆਪਾਂ ਪੰਜਾਬ 'ਚ। ਤੁਸੀਂ ਕਿੱਥੋਂ ਬਾਈ, ਦੱਸਿਓ ਮਾੜਾ ਜਿਹਾ।
ਹਾਂ, ਹੂੰ, ਜਮਾ ਥੱਕ ਗਿਆ।
ਬਹੁਤ ਸੋਹਣੀ ਸ਼ਾਇਰੀ ਲਿਖੀ, ਸ਼ਾਇਰੀ ਬੋਲ ਕੇ ਪਾ ਦਿਆ ਕਰੋ ਤੁਸੀਂ। ਲਓ ਜੀ, ਬਠਿੰਡਾ ਜੀ, ਬਠਿੰਡਾ ਪੰਜਾਬ, ਇੰਡੀਆ ਮੇ ਪੰਜਾਬ, ਪੰਜਾਬ ਮੇ ਬਠਿੰਡਾ।
ਹੂੰ, ਠੀਕ ਹੈ।
ਕਿਵੇਂ ਐ? ਨਵੇੜ ਤੇ ਅੱਜ ਜਮਾ ਵਿਹਲੇ ਕਰਤੇ ਸੀ,
ਵਿਹਲੇ ਕਰਦੇ ਸੀ ਜਮਾ। ਭੈਣ ਨੂੰ ਮਾਰਤੇ ਸੀ, ਐਂ ਕਹੀ ਮਾਰਤੇ ਸੀ,
ਮਾਰ ਤੇ ਮਰਿਆ ਵਰਗੇ ਹੋ ਜਾਂਦਾ ਬੰਦਾ, ਵਿਹਲਾ ਬੰਦਾ ਮਰਿਆ ਹੁੰਦਾ ਬਸ।
ਨਾਲੇ ਵਿਹਲੇ ਸੀ ਨਾਲੇ ਮਰੇ ਸੀ, ਦੋਨੇ ਕੁਛ।
ਮਰੇ ਸੀ, ਸਾਰਾ ਕੁਝ ਸੀਗਾ। ਐਡੀ ਲਾੜ ਨਹੀਂ ਰਾਜੂ ਉਹਦਾ, ਮੈਂ ਗਿਆ ਜਦੋਂ ਉਹਦਾ ਸ਼ੁਕਰ ਕਰ ਉੱਥੇ ਹਰਾ ਹੁਰਾ ਆਸੇ ਪਾਸੇ, ਹਵਾ ਹੈ ਨਹੀਂ ਸੀ ਇੱਕ।
ਹਾਂ ਹਾਂ।
ਹੁਣ ਆ ਕੇ ਮਾਸੀ ਬੂਟੇ ਕਰੀ ਜਾਂਦੀ, ਸਾਰੇ ਕੱਪੜੇ ਮੱਚ ਗਏ ਬਾਬੇ ਦੇ। ਮੈਂ ਬਾਬੇ ਦਾ ਕੱਪੜੇ ਬੱਚੇ ਦੇ ਸਾਰਾ ਕੁਝ ਹੀ ਬਚ ਗਿਆ ਸੀ।
ਤੇ ਫੋਨ ਯਾਰ ਹੈ ਨਾ, ਮੈਂ ਨਹੀਂ ਗਿਆ।
ਤੁਸੀਂ ਗਏ ਨਹੀਂ, ਦੇਖ ਕੇ ਨਹੀਂ ਹੈਗਾ? ਗਾਹ ਨਹੀਂ ਗਿਆ, ਸਾਰਾ ਮੱਚਿਆ ਪਿਆ ਉਹ, ਜਿੰਨਾ ਸਾਰਾ ਮੱਚਿਆ ਪਿਆ ਉਹ।
ਇਹ ਰਾਜੂ ਦਾ ਫੋਨ ਤਾਂ ਇਹ ਮੈਂ ਆਖਿਆ ਜੀ ਰਾਜੂ ਨੂੰ ਕਹੀ ਮਾੜਾ ਜਿਹਾ ਲਾਈਵ,
ਅੱਛਾ ਹਾਂ, ਇਹਦਾ YouTube ਤੇ,
ਇਹਦਾ ਕੀ ਫਾਇਦਾ ਜੀ
YouTube ਤੋਂ ਬਾਹਰ ਦੇ ਬੰਦੇ ਆਪਣੇ ਨਾਲ, ਆਪਣੇ ਲੋਕਲ ਜਿਹੜੀ ਲੋਕਲ ਪਾਰਟੀ ਘੱਟ ਆ।
ਇੱਧਰਲੇ। ਹਾਂ ਠੀਕ ਹੈ।
ਠੀਕ ਹੈ ਜੀ, ਠੀਕ ਹੈ। ਕਿੰਨਾ ਦਰਦ ਲਈ ਬੈਠੀ ਹੈ ਤੇਰੀ ਤਨਹਾਈ, ਹਜ਼ਾਰਾਂ ਆਪਣੇ ਨੇ ਪਰ ਯਾਦ ਤੇਰੀ ਆਉਂਦੀ ਹੈ। ਵੈਰੀ ਗੁੱਡ, ਬਹੁਤ ਸੋਹਣਾ ਲਿਖਿਆ ਜੀ।
ਕੋਈ ਵਧੀਆ ਵੀਡੀਓ ਬਣਾ ਸਕਦੇ ਹੋ ਜਾਂ ਕੁਛ ਹੋਰ ਕਰ ਸਕਦੇ ਹੋ, ਫਿਰ ਆਪਾਂ ਚੈਨਲ ਬਾਰੇ ਸੋਚ ਸਕਦੇ ਹਾਂ ਤੁਹਾਨੂੰ। ਆਪਣਾ ਫੇਸਬੁੱਕ 'ਤੇ ਵੀ ਹੈਗਾ ਚੈਨਲ ਅਣਖ, ਫੇਸਬੁੱਕ 'ਤੇ ਇਕੱਲਾ ਅਣਖ ਚੈਨਲ। ਮੈਂ ਚੈੱਕ ਕਰੂੰਗਾ ਵੀਰੇ, ਜ਼ਰੂਰ ਚੈੱਕ ਕਰੂੰਗਾ। ਚਲੋ ਠੀਕ ਹੈ, ਮੈਂ ਲਾਈਵ ਕੱਟਦਾ, ਫਿਰ ਮੈਂ ਚੈੱਕ ਕਰਕੇ ਦੇਣਾ ਤੁਹਾਡਾ ਚੈਨਲ। ਮੇਰੇ ਕਮੈਂਟ ਉਹ ਕਰ ਦਿਓ, ਕਿਸੇ ਵੀਡੀਓ ਥੱਲੇ ਨਾ ਕਮੈਂਟ ਦਾ ਲਿੰਕ ਕਰ ਦਿਓ ਇੱਕ। ਲਾਈਵ 'ਚ ਕਮੈਂਟ ਤੁਹਾਡੇ ਉੱਡ ਜਾਣਗੇ ਅਤੇ ਵੀਡੀਓ ਪਾਈ ਹੋਣੀ ਵੀਡੀਓ 'ਚ ਕਮੈਂਟ ਕਰ ਦਿਓ ਇੱਕ, ਤੁਹਾਡੇ ਚੈਨਲ ਦਾ ਲਿੰਕ ਭੇਜ ਦਿਓ ਉਹ 'ਚ, ਮੈਂ ਚੈੱਕ ਕਰ ਲੈਣਾ। ਓਕੇ ਜੀ, ਓਕੇ, ਧੰਨਵਾਦ।